ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਕੂਲ ਨੂੰ ਸਿੱਖਿਆ ਦਾ ਮੰਦਿਰ ਕਿਹਾ ਜਾਂਦਾ ਹੈ, ਇਸ ਬਾਰੇ ਅਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ। ਤਾਂ ਬਿਲਕੁਲ ਅਧਿਆਪਕਾਂ ਨੂੰ ਉੱਥੋਂ ਦਾ ਰੱਬ ਮੰਨਿਆ ਜਾਂਦਾ ਹੈ, ਗੁਰੂ ਮੰਨਿਆ ਜਾਂਦਾ ਹੈ। ਅਤੇ ਜਦੋਂ ਬਚਪਨ ਦੇ ਵਿੱਚ ਤੁਸੀਂ ਵੀ ਕਦੇ ਦੇਖਿਆ ਹੋਵੇਗਾ, ਤੁਹਾਡੇ ਅਧਿਆਪਕ ਤੁਹਾਨੂੰ ਝਿੜਕਦੇ ਸੀ, ਤੁਹਾਡੇ ਮਾਪਿਆਂ ਦੁਆਰਾ ਸਕੂਲ ਦੇ ਵਿੱਚ ਜਾ ਕੇ ਕਿਹਾ ਜਾਂਦਾ ਸੀ ਕਿ ਸਾਡੇ ਬੱਚੇ ਦੇ ਉੱਤੇ ਸਖਤਾਈ ਕਰੋ। ਪਰ ਕੀ ਹੋਏਗਾ, ਮਾਹੌਲ ਇਸ ਤਰ੍ਹਾਂ ਵਿਗੜਿਆ ਹੈ ਕਿ ਜਦੋਂ ਪ੍ਰਿੰਸੀਪਲ ਨੇ ਵਿਦਿਆਰਥੀਆਂ ਨੂੰ ਨਸ਼ਾ ਕਰਨ ਤੋਂ ਰੋਕਿਆ ਤਾਂ ਪ੍ਰਿੰਸੀਪਲ ਨੂੰ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਵਿਦਿਆਰਥੀਆਂ ਨੇ ਸਕੂਲ ਦੇ ਪ੍ਰਿੰਸੀਪਲ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ। ਤਾਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸਗੋਂ ਕਿੰਨੇ ਹੀ ਵਾਰ ਨੇ ਜਿਹੜੇ ਚਾਕੂਆਂ ਦੇ ਨਾਲ ਕੀਤੇ ਜਾਂਦੇ ਨੇ। ਤਾਂ ਇੱਕ ਵਿਦਿਆਰਥੀ 11ਵੀਂ ਦਾ ਸੀ ਔਰ ਦੂਸਰਾ ਵਿਦਿਆਰਥੀ 12ਵੀਂ ਕਲਾਸ ਦਾ ਦੱਸਿਆ ਜਾ ਰਹੀ ਸੀ। ਤਾਂ ਜਦੋਂ ਪ੍ਰਿੰਸੀਪਲ ਨੇ ਦੋਨਾਂ ਨੂੰ ਨਸ਼ਾ ਕਰਨ ਤੋਂ ਰੋਕਿਆ ਤਾਂ ਵਿਦਿਆਰਥੀਆਂ ਨੂੰ ਗੁੱਸਾ ਆਇਆ, ਗੁੱਸਾ ਦਿਲ ਦੇ ਵਿੱਚ ਰੱਖਿਆ ਅਤੇ ਪ੍ਰਿੰਸੀਪਲ ਦਾ ਜਿਹੜਾ ਕਤਲ ਕਰ ਦਿੱਤਾ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋਈਆਂ ਨੇ। ਹਾਲਾਂਕਿ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, ਸਿਰਫ ਅੰਦਾਜ਼ਾ ਲਗਾ ਸਕਦੇ ਆ ਕਿ ਇਹ ਘਟਨਾ ਜਿਹੜੀ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ, ਕਤਲ ਕਰਨ ਤੋਂ ਬਾਅਦ ਦੀ ਘਟਨਾ ਹੈ, ਕਿਉਂਕਿ ਜਦੋਂ ਚੀਕਾਂ ਮਾਰੀਆਂ ਜਾਂਦੀਆਂ ਨੇ, ਸਕੂਲ ਦਾ ਮਾਹੌਲ ਇਸ ਕਦਰ ਵਿਗੜਦਾ ਹੈ ਕਿ ਸਾਰੇ ਵਿਦਿਆਰਥੀ ਨੇ ਜਿਹੜੇ ਆਪਣੀ ਕਲਾਸਰੂਮਸ ਤੋਂ ਬਾਹਰ ਆ ਜਾਂਦੇ ਨੇ ਤੇ ਪ੍ਰਿੰਸੀਪਲ ਲਈ ਇੱਕ ਗੱਡੀ ਮੰਗਵਾਈ ਜਾਂਦੀ ਹੈ, ਉਸ ਨੂੰ ਗੱਡੀ ਦੇ ਵਿੱਚ ਲਟਾ ਕੇ ਹਸਪਤਾਲ ਲਿਜਾਇਆ ਜਾਂਦਾ। ਪਰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਉਸ ਨੂੰ ਜਦੋਂ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਇਲਾਜ ਦੌਰਾਨ ਹੀ ਉਸ ਦੀ ਮੌਤ ਹੋ ਜਾਂਦੀ ਹੈ।
और देखिए, 10 से 10:30 बजे सूचना मिली कि यहाँ पे जो प्रिंसिपल जगबीर सिंह जी थे, उनको चाकू मार के उनकी हत्या कर दी गई थी। तो इस संबंध में दो लड़के के नाम आ रहे हैं, तो उनको पकड़ने के लिए पूरी हमारी पुलिस टीम कार्रवाई कर रही है और उनको जिंदल हॉस्पिटल ले जाया गया है, तो वहाँ पे उनकी पोस्टमार्टम की कार्रवाई करवाई जाएगी। तो जो भी इसमें रोल निकल कर आएगा, उसकी हम पूरी जांच करवाएंगे।
क्या हत्या के कारण क्या हो सकते हैं?
ये हत्या के कारण तो जैसे बता रहे हैं कि उनको नोटिस दिया करते थे, उनसे पूछताछ करते थे भी कि वो ठीक प्रकार से रहें, जैसे बाल अगर जैसे बड़े हो गए तो उनको छोटे कटवाएं, अगर कपड़े नहीं पहनते टक इन करें उसको प्रॉपरली। तो इस प्रकार की जो काउंसलिंग एक्टिविटीज होती है, जो प्रिंसिपल की जिम्मेवारी भी होती है, तो वो पाया जाता है।
तो इन्होंने कोई इन छात्रों के खिलाफ कोई शिकायत पहले दी थी सर?
अभी तक जो प्रारंभिक जांच में तो इस प्रकार की हमारे नॉलेज में कोई बात निकल के नहीं आ रही, जो कि अब जैसे हमारी जांच तेज हो जाएगी तो उसमें जो भी
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਕੂਲ ਨੂੰ ਸਿੱਖਿਆ ਦਾ ਮੰਦਿਰ ਕਿਹਾ ਜਾਂਦਾ ਹੈ, ਇਸ ਬਾਰੇ ਅਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ। ਤਾਂ ਬਿਲਕੁਲ ਅਧਿਆਪਕਾਂ ਨੂੰ ਉੱਥੋਂ ਦਾ ਰੱਬ ਮੰਨਿਆ ਜਾਂਦਾ ਹੈ, ਗੁਰੂ ਮੰਨਿਆ ਜਾਂਦਾ ਹੈ। ਅਤੇ ਜਦੋਂ ਬਚਪਨ ਦੇ ਵਿੱਚ ਤੁਸੀਂ ਵੀ ਕਦੇ ਦੇਖਿਆ ਹੋਵੇਗਾ, ਤੁਹਾਡੇ ਅਧਿਆਪਕ ਤੁਹਾਨੂੰ ਝਿੜਕਦੇ ਸੀ, ਤੁਹਾਡੇ ਮਾਪਿਆਂ ਦੁਆਰਾ ਸਕੂਲ ਦੇ ਵਿੱਚ ਜਾ ਕੇ ਕਿਹਾ ਜਾਂਦਾ ਸੀ ਕਿ ਸਾਡੇ ਬੱਚੇ ਦੇ ਉੱਤੇ ਸਖਤਾਈ ਕਰੋ। ਪਰ ਕੀ ਹੋਏਗਾ, ਮਾਹੌਲ ਇਸ ਤਰ੍ਹਾਂ ਵਿਗੜਿਆ ਹੈ ਕਿ ਜਦੋਂ ਪ੍ਰਿੰਸੀਪਲ ਨੇ ਵਿਦਿਆਰਥੀਆਂ ਨੂੰ ਨਸ਼ਾ ਕਰਨ ਤੋਂ ਰੋਕਿਆ ਤਾਂ ਪ੍ਰਿੰਸੀਪਲ ਨੂੰ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਵਿਦਿਆਰਥੀਆਂ ਨੇ ਸਕੂਲ ਦੇ ਪ੍ਰਿੰਸੀਪਲ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ। ਤਾਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸਗੋਂ ਕਿੰਨੇ ਹੀ ਵਾਰ ਨੇ ਜਿਹੜੇ ਚਾਕੂਆਂ ਦੇ ਨਾਲ ਕੀਤੇ ਜਾਂਦੇ ਨੇ। ਤਾਂ ਇੱਕ ਵਿਦਿਆਰਥੀ 11ਵੀਂ ਦਾ ਸੀ ਔਰ ਦੂਸਰਾ ਵਿਦਿਆਰਥੀ 12ਵੀਂ ਕਲਾਸ ਦਾ ਦੱਸਿਆ ਜਾ ਰਹੀ ਸੀ। ਤਾਂ ਜਦੋਂ ਪ੍ਰਿੰਸੀਪਲ ਨੇ ਦੋਨਾਂ ਨੂੰ ਨਸ਼ਾ ਕਰਨ ਤੋਂ ਰੋਕਿਆ ਤਾਂ ਵਿਦਿਆਰਥੀਆਂ ਨੂੰ ਗੁੱਸਾ ਆਇਆ, ਗੁੱਸਾ ਦਿਲ ਦੇ ਵਿੱਚ ਰੱਖਿਆ ਅਤੇ ਪ੍ਰਿੰਸੀਪਲ ਦਾ ਜਿਹੜਾ ਕਤਲ ਕਰ ਦਿੱਤਾ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋਈਆਂ ਨੇ। ਹਾਲਾਂਕਿ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, ਸਿਰਫ ਅੰਦਾਜ਼ਾ ਲਗਾ ਸਕਦੇ ਆ ਕਿ ਇਹ ਘਟਨਾ ਜਿਹੜੀ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ, ਕਤਲ ਕਰਨ ਤੋਂ ਬਾਅਦ ਦੀ ਘਟਨਾ ਹੈ, ਕਿਉਂਕਿ ਜਦੋਂ ਚੀਕਾਂ ਮਾਰੀਆਂ ਜਾਂਦੀਆਂ ਨੇ, ਸਕੂਲ ਦਾ ਮਾਹੌਲ ਇਸ ਕਦਰ ਵਿਗੜਦਾ ਹੈ ਕਿ ਸਾਰੇ ਵਿਦਿਆਰਥੀ ਨੇ ਜਿਹੜੇ ਆਪਣੀ ਕਲਾਸਰੂਮਸ ਤੋਂ ਬਾਹਰ ਆ ਜਾਂਦੇ ਨੇ ਤੇ ਪ੍ਰਿੰਸੀਪਲ ਲਈ ਇੱਕ ਗੱਡੀ ਮੰਗਵਾਈ ਜਾਂਦੀ ਹੈ, ਉਸ ਨੂੰ ਗੱਡੀ ਦੇ ਵਿੱਚ ਲਟਾ ਕੇ ਹਸਪਤਾਲ ਲਿਜਾਇਆ ਜਾਂਦਾ। ਪਰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਉਸ ਨੂੰ ਜਦੋਂ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਇਲਾਜ ਦੌਰਾਨ ਹੀ ਉਸ ਦੀ ਮੌਤ ਹੋ ਜਾਂਦੀ ਹੈ।
और देखिए, 10 से 10:30 बजे सूचना मिली कि यहाँ पे जो प्रिंसिपल जगबीर सिंह जी थे, उनको चाकू मार के उनकी हत्या कर दी गई थी। तो इस संबंध में दो लड़के के नाम आ रहे हैं, तो उनको पकड़ने के लिए पूरी हमारी पुलिस टीम कार्रवाई कर रही है और उनको जनरल हॉस्पिटल ले जाया गया है, तो वहाँ पे उनकी पोस्टमार्टम की कार्रवाई करवाई जाएगी। तो जो भी इसमें रोल निकल कर आएगा, उसकी हम पूरी जांच करवाएंगे।
क्या हत्या के कारण क्या हो सकते हैं?
ये हत्या के कारण तो जैसे बता रहे हैं कि उनको नोटिस दिया करते थे, उसे पूछताछ करते थे भी कि वो ठीक प्रकार से रहें, जैसे बाल अगर जैसे बड़े हो गए तो उनको छोटे कटवाएं, अगर कपड़े नहीं पहनते टक इन करें उसको प्रॉपरली। तो इस प्रकार की जो काउंसलिंग एक्टिविटीज होती है, जो प्रिंसिपल की जिम्मेवारी भी होती है, तो वो पाया जाता है।
तो इन्होंने कोई इन छात्रों के खिलाफ कोई शिकायत पहले दी थी सर?
अभी तक जो प्रारंभिक जांच में तो इस प्रकार की हमारे नॉलेज में कोई बात निकल के नहीं आ रही है, जो कि अब जैसे हमारी जांच तेज हो जाएगी तो उसमें जो भी।